ਪਾਰ ਸੀ ਸਮੁੰਦਰੋਂ ਤੇ ਵਿਹਲੜਾਂ ਦੀ ਢਾਣੀ ਸੀ। ਵਿਹਲੜਾਂ ਦੀ ਢਾਣੀ, ਕੋਈ ਪੁੱਛਦਾ ਨਾ ਪਾਣੀ ਸੀ। ਪੁੱਛੇ ਨਾ ਕੋਈ ਪਾਣੀ, ਨਿੱਤ ਪੈਣ ਘਰੋਂ ਜੁੱਤੀਆਂ, ਘਰੋਂ ਪੈਣ ਜੁੱਤੀਆਂ ਜਿਉਂ ਗਲੀ ਦੀਆਂ ਕੁੱਤੀਆਂ। ਘਰ ਵਾਲੇ ਭੁੱਖੇ ਪੇਟ ਘਰੋਂ ਨਿੱਤ ਕੱਢਦੇ, ਪਾਰਕ 'ਚ ਬੈਠ ਕੇ ਭੜਾਸ ਪਏ ਕੱਢਦੇ। ਵੀ ਖਾਲੀ ਪੇਟ ਭਰਨੇ ਦਾ ਹੱਲ ਕੋਈ ਬਣਾਇਆ ਜਾਏ, ਰੋਟੀ ਰੋਜ਼ ਖਾਣ ਲਈ ਠੱਕ ਠਕਾ ਚਲਾਇਆ ਜਾਏ। ਸੌਖਾ ਜਿਹਾ ਕੰਮ ਕੋਈ ਕਿਤੇ ਜਾ ਕੇ ਕਰੀਏ, ਰੋਜ਼ ਕੁੱਤੇ ਖਾਣੀ ਨਾਲੋਂ ਕਿਤੇ ਡੁੱਬ ਮਰੀਏ। ਫੈਕਟਰੀ ਦਾ ਕੰਮ ਔਖਾ, ਰੁੱਸੀ ਅੰਗਰੇਜ਼ੀ ਏ। ਕੰਮ ਵਿੱਚ ਮੰਗਦੇ ਅੰਗਰੇਜ਼ ਬੜੀ ਤੇਜ਼ੀ ਏ। ਝੱਲਿਆ ਨਾ ਪੈਰੋਂ ਜਾਏ, ਫਿੱਟੇ ਮੂੰਹ ਹੈ ਗੋਡਿਆਂ ਦੇ, ਬੋਰੀ ਵੀ ਨਾ ਚੱਕੀ ਜਾਏ, ਲਾਹਨਤ ਹੈ ਮੋਢਿਆਂ ਦੇ। ਪਏ ਸੀ ਸਲਾਹੀਂ ਸਾਰੀ ਸੋਚੀਂ ਪਏ ਝੂਰਦੇ, ਦਿਸਦਾ ਨਾ ਹੱਲ ਇੱਕ ਦੂਜੇ ਤਾਈਂ ਘੂਰਦੇ। ਏਨੇ ਨੂੰ ਡੰਗੋਰੀ ਫੜ ਬੁੱਢਾ ਆਇਆ ਤੁਰਦਾ ਤੇ ਕਬਰਾਂ ਚੋਂ ਤਾਜ਼ਾ ਜਿਵੇਂ ਨਿਕਲਿਆ ਮੁਰਦਾ। ਹੌਲੀ ਹੌਲੀ ਆਇਆ ਜਿੱਥੇ ਸਾਰੇ ਰਲ ਬਹਿੰਦੇ ਸੀ, ਨਾਮ ਸੀ ਦਿਆਲੂ, ਉਂਜ ਬਾਪੂ ਬਾਪੂ ਕਹਿੰਦੇ ਸੀ। ਵਿੰਗਾ ਟੇਢਾ ਹੋ ਕੇ ਜਦ ਬੈਂਚ ਉੱਤੇ ਬਹਿਣ ਲੱਗਾ, ਘਰੋਂ ਪਈਆਂ ਜੁੱਤੀਆਂ ਦਾ ਦੁੱਖ ਸੁੱਖ ਕਹਿਣ ਲੱਗਾ। ਰੋਜ਼ ਪੈਣ ਜੁੱਤੀਆਂ, ਕਲੇਜੇ ਮੇਰੇ ਸੱਲ ਹੈ ਤੇ ਏਸੇ ਦੁੱਖੋਂ ਬਚਣੇ ਦਾ ਇੱਕੋ ਇੱਕ ਹੱਲ ਹੈ। ਸਾਰੇ ਜਾਣੇ ਇਕੱਠੇ ਹੋ ਕੇ ਹੱਲਾ ਇੱਕ ਬੋਲੀਏ, ਜਗ੍ਹਾ ਦੇਖੋ ਠੀਕ ਜਿਹੀ, ਗੁਰੂ ਘਰ ਖੋਲ੍ਹੀਏ। ਮੱਘਰ ਕਾ ਭੁਚਾਲੂ ਕਹਿੰਦਾ, ਗੱਲ ਸੁਣ ਘੋਚਿਆ, ਸਾਨੂੰ ਕੌਣ ਪੈਸਾ ਦੇਊ, ਇਹ ਵੀ ਕਦੇ ਸੋਚਿਆ? ਭੋਲੂ ਕਾ ਖੜੌਂਚੂ ਆਖੇ, ਪਰਚੀਆਂ ਛਪਾਵਾਂਗੇ, ਘਰੋਂ ਘਰੀਂ ਬੂਹੇ ਅੱਗੇ ਵਾਸਤੇ ਜਾ ਪਾਵਾਂਗੇ। ਓਏ ਧਰਮ ਦੇ ਨਾਂ ਉੱਤੇ ਘਰ ਪੁੱਟੇ ਜਾਂਦੇ ਨੇ ਤੇ ਜਿੰਨਾ ਚਾਹੋ ਲੁੱਟੀ ਜਾਓ, ਲੋਕ ਲੁੱਟੇ ਜਾਂਦੇ ਨੇ। ਇੱਥੇ ਨਾ ਕੋਈ ਪੁੱਛੂ, ਯਾਰੋ ਦੂਜੇ ਸ਼ਹਿਰ ਮੁੱਕ ਗਏ? ਸਾਬਤ ਸਰੰਗੀ ਅਜੇ, ਮਿਰਜੇ ਨਹੀਂ ਮੁੱਕ ਗਏ। ਸਿਰੇ ਵਾਲੀ ਗੱਲ ਜਿਹੜੀ ਸਾਰਿਆਂ ਨੂੰ ਭਾ ਗਈ ਤੇ ਭੋਲੂ ਕੇ ਖੜੌਂਚੂ ਦੀ ਸਕੀਮ ਰਾਸ ਆ ਗਈ। ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਪਰਚੀ ਛਪਾ ਲਈ ਤੇ ਧਰਮ ਦੇ ਨਾਂ ਉੱਤੇ ਕੰਪਨੀ ਖੁਲ੍ਹਾ ਲਈ। ਗਰੀਬ ਕੋਲੋਂ ਧੱਕੇ ਨਾਲ, ਅਮੀਰ ਕੋਲੋਂ ਮਿੰਨਤ ਨਾਲ ਪੈਸੇ ਇਕੱਠੇ ਕਰਦਿਆਂ ਨੂੰ ਲੰਘ ਗਿਆ ਪੂਰਾ ਸਾਲ। ਇੱਕ ਥਾਂ ਤੇ ਜਗ੍ਹਾ ਲੈ ਕੇ ਕੰਮ ਸ਼ੁਰੂ ਕਰਤਾ। ਨੀਂਹ ਵਿੱਚ ਇਕੱਠੇ ਹੋ ਕੇ ਪੱਥਰ ਵੀ ਧਰਤਾ। ਸ਼ੁਰੂ ਇਹ ਕਹਾਣੀ ਹੋਈ, ਨੀਹਾਂ ਜਦੋਂ ਪੁੱਟੀਆਂ ਤੇ ਮਨ ਵਿੱਚੋਂ ਧਰਮ ਦੀਆਂ ਜੜ੍ਹਾਂ ਗਈਆਂ ਪੁੱਟੀਆਂ। ਪਹਿਲੀ ਇੱਟ ਸ਼ੁਰੂ ਕਰ ਗੁੰਬਦ ਵੀ ਲਾ ਦਿੱਤਾ, ਇੱਕ ਸਾਰੇ ਬਾਂਦਰਾਂ ਦਾ ਲੀਡਰ ਬਣਾ ਦਿੱਤਾ। ਜਨਰਲ ਬਾਡੀ ਮੀਟਿੰਗ ਵਿੱਚ ਮਤਾ ਵੀ ਪਕਾ ਦਿੱਤਾ ਤੇ ਸਾਰੇ ਪਿੰਡ ਵਾਸੀਆਂ ਨੂੰ ਹੁਕਮ ਸੁਣਾ ਦਿੱਤਾ।
ਤੁਸੀਂ ਭਾਵੇਂ ਇੱਥੇ ਰਹੋ, ਭਾਵੇਂ ਬਾਹਰ ਜਾਓ ਜੀ, ਟੈਕਸੀ ਟਰੱਕ ਚੜ੍ਹੋ, ਫੈਕਟਰੀ 'ਚ ਜਾਓ ਜੀ, ਵੈਲਫੇਅਰ ਦਾ ਚੈੱਕ ਲਓ, ਹਿੱਸਾ ਜ਼ਰੂਰ ਪਾਓ ਜੀ, ਜੇ ਬੱਚੇ ਭਾਵੇਂ ਭੁੱਖੇ ਮਾਰੋ, ਪਰਚੀ ਕਟਾਓ ਜੀ। ਭੂਸਰੇ ਹੋਏ ਸਾਨ੍ਹ ਵਾਂਗੂੰ ਰੱਬ ਤਾਈਂ ਭੁੱਲ ਗਏ, ਗੋਲਕ ਦੀ ਮਾਇਆ ਤੇ ਕੁਰਸੀ ਤੇ ਡੁੱਲ੍ਹ ਗਏ। ਬਾਪੂ ਦੀ ਜਾਇਦਾਦ ਵਾਂਗੂੰ ਕਬਜ਼ਾ ਜਾਂ ਕਰ ਲਿਆ ਤੇ ਸੰਗਤ ਦੀ ਮਾਇਆ ਨਾਲ ਜੇਬਾਂ ਤਾਈਂ ਭਰ ਲਿਆ। ਗੁਰੂ ਦਰਬਾਰ ਭੁੱਲ ਦਫ਼ਤਰ 'ਚ ਬਹਿਣ ਲੱਗੇ। ਸੋਚ ਕੇ ਸਲਾਹਾਂ ਇੱਕ ਦੂਜੇ ਤਾਈਂ ਕਹਿਣ ਲੱਗੇ ਵੀ ਇੰਨਾ ਵੱਡਾ ਮਹਿਲ ਸਾਡੇ ਬਾਜਾਂ ਵਾਲੇ ਮਾਹੀ ਦਾ ਤੇ ਇੰਨੇ ਵੱਡੇ ਮਹਿਲ 'ਚ ਗ੍ਰੰਥੀ ਵੀ ਤਾਂ ਚਾਹੀਦਾ। ਇੰਡੀਆ ਤੋਂ ਚੰਗਾ ਜਿਹਾ ਬੰਦਾ ਮੰਗਵਾਇਆ ਜਾਏ, 5 ਸਾਲ ਰੱਖ ਐਵੇਂ ਪੱਕਾ ਨਾ ਕਰਾਇਆ ਜਾਏ। ਪੱਕਾ ਜੇ ਕਰਾਤਾ ਸਾਡਾ ਕਿਹਾ ਕਿਵੇਂ ਮੰਨੂਗਾ, ਮਿਲਿਆ ਨਾ ਕਾਟ ਸਾਡੇ ਅੱਗੇ ਹੱਥ ਬੰਨੂਗਾ। ਹੱਟਾ ਕੱਟਾ ਭਾਈ ਨਾਲੇ ਚੰਗਾ ਜਿਹਾ ਕਾਮਾ ਹੋਵੇ, ਗਿੱਟੇ ਤਾਈਂ ਚੋਲਾ ਭਾਵੇਂ ਪਾਉਂਦਾ ਨਾ ਪਜਾਮਾ ਹੋਵੇ, ਹੋਵੇ ਕਿਸੇ ਡੇਰੇ ਦਾ ਜਾਂ ਸਿੰਘ ਟਕਸਾਲੀ ਹੋਵੇ, ਜਿਵੇਂ ਕਹੀਏ ਕਰੇ ਉਂਝ ਬੁੱਧੀ ਪੱਖੋਂ ਖਾਲੀ ਹੋਵੇ। ਭਰਿਆ ਦਿਮਾਗ ਵਿੱਚ ਸਾਰਾ ਘਾਸ ਫੂਸ ਹੋਵੇ, ਸਾਡੇ ਪੈਰੀਂ ਹੱਥ ਲਾਵੇ ਪੂਰਾ ਚਾਪਲੂਸ ਹੋਵੇ। ਗੱਲ ਦੂਜੀ ਪਾਰਟੀ ਦੀ ਰੋਜ਼ ਫੋਨ ਕਰ ਦੱਸੇ, ਸਾਡੇ ਕਹਿਣ ਉੱਤੇ ਰੋਵੇ ਤੇ ਸਾਡੇ ਕਹਿਣ ਉੱਤੇ ਹੱਸੇ। ਗੱਲ ਮੁੱਕੀ, ਇੰਡੀਆ ਤੋਂ ਬੰਦਾ ਮੰਗਵਾ ਲਿਆ, ਭਾਰੀ ਹੋਈ ਗਲਤੀ ਸਿਆਪਾ ਗਲ ਪਾ ਲਿਆ। ਦੇਖੋ ਕਿਵੇਂ ਕੁਦਰਤ ਨੇ ਪਾਸਾ ਪਲਟਾ ਦਿੱਤਾ ਤੇ ਲੱਭਦੇ ਸੀ ਸਾਧ, ਪਰ ਮਿਸ਼ਨਰੀ ਮੰਗਾ ਦਿੱਤਾ। ਪਹਿਲੇ ਦਿਨ ਗ੍ਰੰਥੀ ਤਾਈਂ ਡਿਊਟੀ ਸਮਝਾਉਣ ਲੱਗੇ। ਜੌਲੂ, ਲੱਖੂ, ਰਘੂ ਸਾਰੇ ਰੋਹਬ ਜਿਹਾ ਪਾਉਣ ਲੱਗੇ। ਸੁਣ ਲੈ ਤੂੰ ਜਿਹੜੀ ਜਿਹੜੀ ਸੇਵਾ ਭੁਗਤਾਉਣੀ ਹੈ ਤੇ ਅਸੀਂ ਆਈਏ ਝੁਕ ਝੁਕ ਫਤਿਹ ਤੂੰ ਬੁਲਾਉਣੀ ਹੈ। ਇਸ ਨੂੰ ਬੁਲਾਉਣਾ ਨਹੀਂ, ਇਸ ਨੂੰ ਬੁਲਾਉਣਾ ਹੈ। ਅਸੀਂ ਆਵਾਜ਼ ਮਾਰੀਏ ਤਾਂ ਭੱਜ ਭੱਜ ਆਉਣਾ ਹੈ। ਢੱਡਰੀਆਂ ਵਾਲਾ ਆਵੇ ਉਸ ਨੂੰ ਬੁਲਾਉਣਾ ਹੈ। ਭੇਵੇ ਵਾਲੇ ਸਾਧ ਦੇ ਸਰੋਪਾ ਗਲ ਪਾਉਣਾ ਹੈ। ਗੱਡੀ ਪ੍ਰਧਾਨ ਦੀ ਸਫਾਈ ਪਊ ਕਰਨੀ, ਐਰੇ ਗੈਰੇ ਮੈਂਬਰਾਂ ਦੀ ਚਾਕਰੀ ਵੀ ਕਰਨੀ। 24 ਘੰਟੇ ਇਸ ਥਾਂ ਡਿਊਟੀ ਪਊ ਕਰਨੀ, ਨਾਲੇ ਸੈੱਲਫੋਨ ਉੱਤੇ ਗੱਲ ਵੀ ਨਹੀਂ ਕਰਨੀ। ਹਾਂ ਹੂੰ ਕਰ ਸਿੰਘ ਨੇ ਸੀ ਪਿੱਛਾ ਛੁਡਵਾ ਲਿਆ, ਗਲ ਵਿੱਚ ਪੱਲਾ ਪਾ ਡਿਊਟੀ ਉੱਤੇ ਆ ਗਿਆ। ਗੱਲ ਜਿਸ ਵੇਲੇ ਮਰਜ਼ਾਦਾ ਉੱਤੇ ਆਉਂਦੀ ਸੀ ਤੇ ਘਰ ਵਾਲੇ ਪਿੱਟਦੇ, ਕਮੇਟੀ ਘਬਰਾਉਂਦੀ ਸੀ। ਸਾਰੀ ਹੀ ਕਮੇਟੀ ਵਿੱਚ ਰੌਲਾ ਜਿਹਾ ਪੈ ਗਿਆ ਵੀ ਇਹੋ ਜਿਹਾ ਗ੍ਰੰਥੀ ਰੱਖ ਪੰਗਾ ਕਿੱਥੋਂ ਲੈ ਲਿਆ। ਛੇਤੀ ਛੇਤੀ ਭਾਈ ਦਾ ਪਊ ਸਾਨੂੰ ਫਾਹਾ ਵੱਢਣਾ, ਪਰ ਹੁਣ ਸੋਚੋ ਕਿਹੜਾ ਦੋਸ਼ ਲਾ ਕੇ ਕੱਢਣਾ। ਜੌਲੂ ਕਹਿੰਦਾ, ਇੱਕੋ ਗੱਲ, ਪੈਸਾ ਸਿਰ ਲਾ ਦਿਓ, ਕੁੜੀ ਜਾਂ ਸ਼ਰਾਬ ਵਾਲਾ ਦੋਸ਼ ਸਿਰ ਪਾ ਦਿਓ, 24 ਘੰਟੇ ਰਹਿਣ ਦੀ ਡਿਊਟੀ ਗਲ ਪਾ ਦਿਓ ਤੇ ਕੋਈ ਗੱਲ ਮੰਨੇ ਨਾ ਤਾਂ ਮੁਰਗਾ ਬਣਾ ਦਿਓ।
ਪਰ ਰੱਬ ਨੂੰ ਤਾਂ ਗੱਲ ਦੇਖੋ ਹੋਰ ਮਨਜ਼ੂਰ ਸੀ। ਜੌਲੂ ਦਾ ਸੀ ਸਹੁਰਾ ਜਿਹੜਾ ਬੜਾ ਮਸ਼ਹੂਰ ਸੀ। ਚੋਰ ਨੂੰ ਸੀ ਗੋਲਕ ਦਾ ਰਾਖਾ ਬਣਵਾ ਦਿੱਤਾ। ਚੋਰ ਨੂੰ ਸੀ ਗੋਲਕ ਦਾ ਰਾਖਾ ਬਣਵਾ ਦਿੱਤਾ, ਬਸ ਉਸੇ ਚੋਰ ਨੇ ਸੀ ਭਾਣਾ ਵਰਤਾ ਦਿੱਤਾ। ਸਿਰ ਉਹਦੇ ਗਿਆਨ ਦਾ ਅੰਬਾਰ ਬੜਾ ਚੜ੍ਹਿਆ, ਗੋਲਕ ਦੀ ਚੋਰੀ ਕਰੇ ਰੰਗੇ ਹੱਥੀਂ ਫੜਿਆ, ਹਰ ਸੰਡੇ ਚੋਰੀ ਕਰੇ ਪੂਰੇ 850, ਸ਼ਰਮ ਹਯਾ ਨਾ ਉਹਦੇ ਮਨ ਕੋਈ ਡਰ ਭਉ। ਇੱਕ ਬੰਦਾ ਹੋਰ ਜਿਹਦਾ ਲੱਖੂ ਲੱਖੂ ਨਾਮ ਸੀ, ਕਰ ਦਿੱਤਾ ਉਸਨੇ ਕਸੂਤਾ ਜਿਹਾ ਕੰਮ ਸੀ। ਗੋਰੀ ਕੋਲੋਂ ਰਾਤ ਨੂੰ ਅੰਗਰੇਜ਼ੀ ਪਿਆ ਸਿੱਖਦਾ ਤੇ ਕਿੰਨਾ ਇਹਦਾ ਬਿੱਲ ਆਊ ਇਹ ਨਹੀਂ ਸੀ ਲਿਖਦਾ। ਮਹੀਨੇ ਬਾਅਦ ਬਿੱਲ ਜਦੋਂ 3200 ਸੀ ਆ ਗਿਆ, ਅਗਲੇ ਹੀ ਦਿਨ ਫਿਰ ਲੋਕਾਂ ਨੇ ਬਿਠਾ ਲਿਆ। ਸਾਰੇ ਲੋਕ ਪੁੱਛਦੇ ਨੇ, ਹੋਇਆ ਬੈਠਾ ਝੱਲਾ ਜੀ, ਤੇ ਹੱਥ ਜੋੜ ਮਾਫੀ ਮੰਗੇ, ਗਲ ਪਾਇਆ ਪੱਲਾ ਜੀ। ਸੱਤੂ ਸੱਤੂ ਨਾਮ ਵਾਲਾ ਇੱਕ ਹੋਰ ਬੰਦਾ ਸੀ, ਮਨ ਦਾ ਵੀ ਗੰਦਾ ਨਾਲੇ ਕੰਮ ਉਹਦਾ ਗੰਦਾ ਸੀ। ਧੱਕੇ ਨਾਲ ਹਰ ਪਾਸੇ ਬਣਦਾ ਉਹ ਮੇਲੀ ਸੀ ਤੇ ਘਰ ਵਾਲੀ ਜਿਹਦੀ ਲੁੱਚੇ ਵਿਰਸੇ ਦੀ ਚੇਲੀ ਸੀ। ਹੋਰ ਜਿਹੜੇ ਬੰਦੇ ਸਾਰੇ ਟਾਊਟ ਸਰਕਾਰ ਦੇ, ਕੁਰਸੀ ਤੇ ਪੈਸੇ ਲਈ ਫਿਰਨ ਝੱਖ ਮਾਰਦੇ, ਰਾਮ ਰੌਲਾ ਘਰ ਦਾ ਉਹ ਗੁਰਦੁਆਰੇ ਕੱਢਦੇ, ਸਿੱਖ ਹੋ ਕੇ ਸਿੱਖਾਂ ਦੀਆਂ ਲੱਤਾਂ ਪਏ ਵੱਢਦੇ। ਹਾੜਾ ਸਿੱਖੋ, ਸਿੱਖੀ ਤੇ ਤਰਸ ਕੁਛ ਖਾ ਲਓ, ਤਰਲਾ ਹੈ ਰੁੜ੍ਹੀ ਜਾਂਦੀ ਸਿੱਖੀ ਨੂੰ ਬਚਾ ਲਓ। ਬਹੁਤ ਪਹਿਲਾਂ ਨਾਨਕ ਜੀ ਨੇ ਬੀਜ ਜਿਹੜਾ ਲਾਇਆ ਸੀ ਤੇ ਦੂਜੇ, ਤੀਜੇ, ਚੌਥੇ ਗੁਰੂ ਹੱਥ ਦੇ ਬਚਾਇਆ ਸੀ। ਅਰਜਨ ਜੀ ਨੇ ਤੱਤਾ ਰੇਤਾ ਸੀਸ ਤੇ ਪਵਾ ਲਿਆ, ਪਰ ਸਿੱਖੀ ਬੂਟਾ ਉਹਨਾਂ ਤੱਤੀ ਵਾ ਤੋਂ ਬਚਾ ਲਿਆ। ਛੇਵੇਂ ਗੁਰੂ ਕੀਤੀ ਇਹਨੂੰ ਛਾਂ ਤਲਵਾਰਾਂ ਦੀ, ਖੜ੍ਹੀ ਕੀਤੀ ਕੌਮ ਸੂਰੇ ਸਿੱਖ ਸਰਦਾਰਾਂ ਦੀ। ਹਰ ਰਾਏ ਹਰ ਕ੍ਰਿਸ਼ਨ ਆਪ ਹੱਥੀਂ ਪਾਲਿਆ, ਨੌਵੇਂ ਗੁਰੂ ਇਸ ਲਈ ਸੀਸ ਨੂੰ ਕਟਾ ਲਿਆ। ਇਹਦੀਆਂ ਜੜ੍ਹਾਂ ਦੀ ਰਾਖੀ ਕਰਦਾ ਜੁਝਾਰ ਹੈ, ਟਾਹਣੀਆਂ ਦੀ ਰਾਖੀ ਲਈ ਅਜੀਤ ਦੀ ਤਲਵਾਰ ਹੈ। ਇਹਦੇ ਪੱਤਿਆਂ ਦੇ ਵਿੱਚ ਗੁਜਰੀ ਦੀ ਰੱਤ ਹੈ, ਰੰਗਿਆ ਫਤਿਹ ਦੇ ਖੂਨ ਨਾਲ ਪੱਤ ਪੱਤ ਹੈ। ਭਰਿਆ ਫਲਾਂ ਦੇ ਵਿੱਚ ਰਸ ਜੋਰਾਵਰ ਨੇ, ਉਹ ਇਹੋ ਜਿਹੇ ਰਸ ਦੱਸੋ ਕਿਸ ਹੋਰ ਭਰਨੇ। ਦਸਵੇਂ ਗੁਰੂ ਜੀ ਸਰਬੰਸ ਲੇਖੇ ਲਾ ਗਏ, ਪਰ ਤੁਹਾਡੀ ਕੁਲ ਤਾਈਂ ਸਦਾ ਲਈ ਬਚਾ ਗਏ। ਸ਼ਬਦ ਨੂੰ ਗੱਦੀ ਦੇ ਕੇ ਰੱਬ 'ਚ ਸਮਾ ਗਏ ਤੇ ਖਾਲਸਾ ਨਿਸ਼ਾਨ ਨੂੰ ਉਹ ਸਦਾ ਲਈ ਝੁਲਾ ਗਏ। ਓਏ ਉਸੇ ਹੀ ਨਿਸ਼ਾਨ ਥੱਲੇ ਜਦੋਂ ਇਕੱਠੇ ਹੁੰਦੇ ਹੋ, ਧੀ ਭੈਣ ਇੱਕ ਕਰ ਗਾਲੋਂ ਗਾਲੀ ਹੁੰਦੇ ਹੋ, ਗੁਰੂ ਦੀ ਹਜ਼ੂਰੀ ਵਿੱਚ ਸਿਰ ਪਏ ਪਾੜਦੇ ਤੇ ਸਿੱਖਾਂ ਦੀਆਂ ਪੱਗਾਂ ਰੋਲ ਚੰਨ ਨਵਾਂ ਚਾੜ੍ਹਦੇ।
ਉਹ ਗੈਰਾਂ ਦੀਆਂ ਧੀਆਂ ਦੀਆਂ ਖੈਰਾਂ ਅਸੀਂ ਮੰਗੀਆਂ, ਆਪਣੀਆਂ ਧੀਆਂ ਕਿਉਂ ਚੁਰਾਹੇ ਘਰੋਂ ਨੰਗੀਆਂ? ਤੁਸੀਂ ਗੁਰਸਿੱਖੀ ਦਾ ਜਲੂਸ ਪਏ ਕੱਢਦੇ ਤੇ ਆਪਣੀਆਂ ਜੜ੍ਹਾਂ ਤੁਸੀਂ ਆਪ ਕਾਹਤੋਂ ਵੱਢਦੇ? ਸਿੱਖ ਪ੍ਰਚਾਰਕਾਂ ਦੀ ਇੱਜ਼ਤ ਨੂੰ ਰੋਲਦੇ, ਸਿੱਖੀ ਨੂੰ ਡੁਬਾਉਣ ਲਈ ਕਿਉਂ ਨਵਾਂ ਖਾਤਾ ਖੋਲ੍ਹਦੇ? ਸਿੱਖ ਪ੍ਰਚਾਰਕ ਤਾਂ ਪੰਥ ਵਾਲੀ ਸ਼ਾਨ ਨੇ, ਸਿੱਖੀ ਨੂੰ ਫੈਲਾਣਗੇ ਇਹ ਤੁਹਾਡੀ ਜਿੰਦ ਜਾਨ ਨੇ। ਸਿੱਖ ਪ੍ਰਚਾਰਕ ਤਾਂ ਪੰਥ ਵਾਲੀ ਸ਼ਾਨ ਨੇ, ਸਿੱਖੀ ਨੂੰ ਫੈਲਾਣਗੇ ਇਹ ਤੁਹਾਡੀ ਜਿੰਦ ਜਾਨ ਨੇ।